ਹਾਂਜੀ ਮੇਰੇ ਵੀਰੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਹੋਣਗੇ ਤੇ ਖੁਸ਼ ਹੋਣਗੇ। ਦੇਧਨਾ ਦਾ ਮਹਾ ਕਬੱਡੀ ਕੱਪ, ਜਿਹੜਾ ਮਹਾਕੁੰਭ ਕਬੱਡੀ ਕੱਪ ਆ, ਉਹ ਹੋਣ ਜਾ ਰਿਹਾ। ਇਸ ਕਬੱਡੀ ਕੱਪ ਤੇ ਬਹੁਤ ਸ਼ਾਨਦਾਰ ਸੁਪਰਸਟਾਰ ਪਲੇਅਰ ਖੇਡਣਗੇ ਤੇ ਇੱਥੇ ਬੈਸਟ ਰੇਡਰ ਤੇ ਜਾਫੀਆਂ ਨੂੰ ਸਕਾਰਪੀਓ ਗੱਡੀਆਂ ਦਿੱਤੀਆਂ ਜਾਣੀਆਂ ਆ। ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਹੁਤ ਜ਼ਬਰਦਸਤ ਇਹ ਕਬੱਡੀ ਕੱਪ ਹੋਵੇਗਾ। ਇੱਥੇ ਜਿਹੜੇ ਪਲੇਅਰ ਖੇਡਣਗੇ ਉਹ ਵੀ ਆਪਾਂ ਦੱਸਾਂਗੇ ਤੇ ਇਹ ਕਿਹੜੀ ਤਰੀਕ ਨੂੰ ਇਹ ਹੋਣ ਜਾ ਰਿਹਾ ਦੇਧਨਾ ਦਾ ਕਬੱਡੀ ਕੱਪ, ਉਹ ਵੀ ਆਪਾਂ ਤੁਹਾਨੂੰ ਦੱਸਾਂਗੇ। ਦੇਧਨਾ ਕਬੱਡੀ ਕੱਪ ਤੇ ਪਹਿਲਾ ਇਨਾਮ ਦੋ ਲੱਖ ਰੁਪਈਆ ਰੱਖਿਆ ਗਿਆ ਜੀ ਤੇ ਦੂਜਾ ਇਨਾਮ ਡੇਢ ਲੱਖ ਰੁਪਈਆ ਰੱਖਿਆ ਗਿਆ। ਇੱਥੇ ਆਲ ਓਪਨ ਦੀਆਂ ਅੱਠ ਟੀਮਾਂ ਭਾਗ ਲੈ ਰਹੀਆਂ ਹਨ। ਇਹ ਜਿਹੜਾ ਕਬੱਡੀ ਕੱਪ ਆ ਅਠਾਰਾਂ ਤੇ ਉੱਨੀ ਮਾਰਚ ਨੂੰ ਹੋਵੇਗਾ। ਉੱਨੀ ਮਾਰਚ ਨੂੰ ਆਲ ਓਪਨ ਦੇ ਬੈਸਟ ਜਿਹੜੇ ਪਲੇਅਰ ਆ ਉਹ ਖੇਡਦੇ ਦਿਖਾਈ ਦੇਣਗੇ। ਇਹਦੇ ਵਿੱਚ ਸ਼ੱਕਰ ਸ਼ਾਜੀਪੁਰ, ਬੁਲਟ ਖੀਰਾਵਾਲ, ਸਦੀ ਆਦਮਵਾਲ, ਲਵਲੀ ਮਹਿਮਦਵਾਲ, ਅੰਬਾ ਸੁਰ ਸਿੰਘ, ਸੁਲਤਾਨ ਸ਼ਮਸ਼ਪੁਰ, ਬਿੱਟੂ ਭੋਲੇਵਾਲ, ਬੰਟੀ ਟਿੱਬਾ, ਭੂਰੀ ਛੰਨਾ, ਸ਼ੀਲੂ ਬਾਹੂ ਅਕਬਰਪੁਰ। ਇਹ ਜਿਹੜਾ ਟੂਰਨਾਮੈਂਟ ਆ ਹਰੇਕ ਸਾਲ ਦੀ ਤਰ੍ਹਾਂ ਬਹੁਤ ਵੱਡਾ ਹੋਣ ਵਾਲਾ ਹੈ ਜੀ, ਬਹੁਤ ਸ਼ਾਨਦਾਰ ਹੋਣ ਵਾਲਾ। ਦੇਖਦੇ ਹਾਂ ਕਿ ਇਹਦੇ ਨਾਲ ਕੁੰਡੀਆਂ ਦੇ ਸਿੰਗ ਫਸਣਗੇ। ਇਸ ਕਬੱਡੀ ਕੱਪ ਤੇ ਸ਼ਾਨਦਾਰ ਜਿਹੜੇ ਪਲੇਅਰ ਆ ਪਹੁੰਚ ਰਹੇ ਹਨ, ਚੋਟੀ ਚੋਟੀ ਦੇ ਜਿਹੜੇ ਪਲੇਅਰ ਸੱਦੇ ਹੋਏ ਹਨ। ਇਸ ਕਬੱਡੀ ਕੱਪ ਤੇ ਬੈਸਟ ਰੇਡਰ ਤੇ ਜਾਫੀਆਂ ਨੂੰ ਸਕੋਰਪੀਓ ਗੱਡੀਆਂ ਨਾਲ ਸਨਮਾਨਿਆ ਜਾਣਾ ਹੈ ਜੀ। ਪਹਿਲਾ ਇਨਾਮ ਦੋ ਲੱਖ ਰੁਪਈਆ ਰੱਖਿਆ ਗਿਆ ਹੈ, ਦੂਜਾ ਇਨਾਮ ਡੇਢ ਲੱਖ ਰੁਪਈਆ ਰੱਖਿਆ ਗਿਆ ਹੈ ਜੀ। ਅੱਠ ਆਲ ਓਪਨ ਦੀਆਂ ਟੀਮਾਂ ਖੇਡਣਗੀਆਂ। ਜਿਹੜਾ ਕਿ ਦੇਧਨਾ ਟੂਰਨਾਮੈਂਟ ਆ ਉਹ ਦੋ ਦਿਨ ਚੱਲੇਗਾ, ਅਠਾਰਾਂ ਤੇ ਉੱਨੀ। ਉੱਨੀ ਤਰੀਕ ਨੂੰ ਆਲ ਓਪਨ ਦੇ ਫਾਈਨਲ ਮੈਚ ਵੀ ਹੋਣੇ ਆ, ਸੈਮੀ ਫਾਈਨਲ ਬਹੁਤ ਤਕੜਾ ਫਸਣਾ ਆ। ਦੇਖੋ ਦੇਧਨਾ ਦੇ ਕਬੱਡੀ ਕੱਪ ਤੇ ਕਿਹੜਾ ਫਾਈਨਲ ਮੈਚ ਜਿੱਤ ਕੇ ਟੀਮ ਜਾਂਦੀ, ਕਿਹੜੀ ਟੀਮ ਟੀਮ ਦਾ ਨਾਂ ਪੂਰਾ ਸਾਲ ਚੱਲਣਾ ਆ ਫਿਰ। ਧੰਨਵਾਦ ਜੀ।